ਇਹ ਹੋ ਗਿਆ, ਆਕੜ ਕੀ ਹੋਣੀ ਯਾਰ, ਕੋਈ ਆਕੜ ਨਹੀਂ ਹੈ। ਇਹ ਇਲੈਕਟ੍ਰੋਨਿਕ ਸਮਾਨ ਆ, ਉਹਦਾ ਵੀ ਕੋਈ ਕਸੂਰ ਨਹੀਂ ਹੈ। ਕੱਲ੍ਹ ਇੱਕ ਸ਼ੋਅ ਸੀ, ਉਹ ਪਰਸੋਂ ਸੀ, ਤੇ ਮੈਂ ਔਰ ਜਨਾਬ ਮਾਸਟਰ ਸਲੀਮ ਸਾਹਿਬ, ਪਹਿਲੇ ਮੇਰਾ ਟਾਈਮ ਸੀ ਤੇ ਉੱਥੇ ਉਹਨਾਂ ਦਾ ਕੁਝ ਸੜ ਗਿਆ ਤੇ ਕਹਿੰਦੇ ਜੀ ਇੱਕੋ ਹੀ ਮਾਈਕ ਚੱਲੇਗਾ ਮੇਨ ਬੰਦੇ ਦਾ ਤੇ ਇੱਕ ਕੋਰਸ ਵਾਲੇ ਦਾ। ਤੇ ਮੇਰੇ ਨਾਲ ਸੁੱਖ ਨਾਲ 18 ਬੰਦੇ ਸੀ, ਹੁਣ ਕੱਲਾ ਤੇ ਨਹੀਂ ਨਾ ਕਵਾਲੀ ਕਰ ਸਕਦਾ। ਇਸ ਕਰਕੇ ਫਿਰ ਮੈਂ ਕਿਹਾ ਬਾਬਾ ਜੀ ਕਿ ਜਿੰਨੀ ਵੀ ਹਾਜ਼ਰੀ ਲੱਗੀ ਮੇਰੀ ਕਬੂਲ ਕਰੋ। ਤੇ ਕਈ ਸਾਰੇ ਕਮੈਂਟ ਵਿੱਚ ਆਕੜ ਹੋ ਗਈ ਆ, ਇਹ ਹੋ ਗਿਆ, ਯਾਰ ਕਿਹੜੀ ਆਕੜ ਹੋਣੀ? ਤੇ ਜਿਹੜੇ ਕਮੈਂਟ ਕਰਦੇ ਨਾ, ਸੋਚ ਵਿਚਾਰ ਕੇ ਕੋਈ ਨਹੀਂ ਗੱਲ ਕਰਦਾ ਕਿ ਬੰਦੇ ਦਾ ਕਿਸ ਤਰ੍ਹਾਂ ਦਾ ਮੁਕਾਮ ਹੈ ਜਾਂ ਕਿਹੋ ਜਿਹੀ ਗੱਲ ਕਰਨੀ ਹੈ ਜਾਂ ਕੈਸੀ ਮਜਬੂਰੀ ਹੈ। ਤੇ ਉਹ ਕਰੀ ਜਾਂਦੇ ਨੇ ਤੇ ਮੈਂ ਵੇਂਹਦਾ ਨਹੀਂ। ਤੇ ਇਸ ਕਰਕੇ ਗੁਜ਼ਾਰਿਸ਼ ਹੈ ਕਿ ਉਹ ਸਾਡੇ ਬਾਪ ਦੇ ਸਮਾਨ ਹੈ ਯਾਰ, ਸਾਊਂਡ ਵਾਲੇ ਭਾਜੀ ਸਾਡੇ ਬਾਪ ਦੇ ਸਮਾਨ ਹੈ। ਤੇ ਅੱਜ ਜੇ ਰੱਬ ਨੇ ਰੁਤਬਾ ਦਿੱਤਾ, ਜੇ ਮਾਈਕ ਅੱਜ ਹੋਵੇ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰੀ ਜਾ, ਆਹ ਨਹੀਂ ਆ, ਤੈਨੂੰ ਸਮਝ ਨਹੀਂ ਆਉਂਦੀ, ਰੱਬ ਨੂੰ ਜਾਨ ਦੇਣੀ ਹੈ। ਇਹ ਬਾਪ ਦੇ ਸਮਾਨ ਨੇ। ਇੱਕ ਵਾਰ ਜ਼ੋਰ ਨਾਲ ਤਾੜੀਆਂ ਮਾਰੋ, ਦੁਆ ਕਰੋ ਕਿ ਵਧੀਆ ਰਵੇ। ਹਾਂਜੀ ਉਸਤਾਦ ਜੀ, ਥੋੜਾ ਜਿਹਾ ਤਰੀਕੇ ਨਾਲ ਚੈੱਕ ਕਰਾਓ, ਕਹਿ ਰਹੇ ਨੇ।